ਅੰਮ੍ਰਿਤਪਾਲ ਨੂੰ ਸਹੁੰ ਚੁਕਾਉਣ ਬਾਅਦ ਅਗਲੀ ਕੋਸ਼ਿਸ਼ ਰਿਹਾਈ ਦੀ ਹੋਵੇਗੀ, ਇਹ ਕਹਿਣਾ ਹੈ ਫਰੀਦਕੋਟ ਤੋਂ ਸੰਸਦ ਮੈਂਬਰ ਸਰਬਜੀਤ ਸਿੰਘ ਖਾਲਸਾ ਦਾ। ਅੰਮ੍ਰਿਤਪਾਲ ਨੂੰ ਸੰਸਦ ਮੈਂਬਰ ਵਜੋਂ ਸਹੁੰ ਚੁਕਾਉਣ ਲਈ ਖਾਲਸਾ ਦਾ ਵੱਡਾ ਰੋਲ ਰਿਹਾ ਹੈ। ਅਜਿਹੇ 'ਚ ਸਰਬਜੀਤ ਖਾਲਸਾ ਮੁਤਾਬਕ ਹੁਣ ਅਗਲਾ ਕਦਮ ਅੰਮ੍ਰਿਤਪਾਲ ਤੇ ਲੱਗਿਆ NSA ਹਟਾਉਣਾ ਹੋਵੇਗਾ।
ਬਹੁਤ ਖੁਸ਼ੀ ਦੀ ਗੱਲ ਹੈ ਜੀ। ਇਹਦੇ ਨਾਲ ਇਹ ਹੈ ਵੀ ਚਲੋ ਸਹੁੰ ਚੱਕ ਲੈਣਗੇ, ਹੁਣ ਇਹਨਾਂ ਦੀ ਮੈਂਬਰਸ਼ਿਪ ਹੈ ਨਾ ਜਿਹੜੀ ਸਿਕਿਉਰ ਹੋ ਜਾਏਗੀ। ਨਹੀਂ ਤਾਂ ਤੁਹਾਨੂੰ ਪਤਾ ਹੀ ਜੇ ਕੁਝ ਟਾਈਮ ਪੀਰੀਅਡ ਹੀ ਹੁੰਦਾ, ਜੇ ਉਹਦੇ ਵਿੱਚ ਤੁਸੀਂ ਨਹੀਂ ਚੱਕਦੇ ਤਾਂ ਤੁਹਾਡੀ ਮੈਂਬਰਸ਼ਿਪ ਕੈਂਸਲ। ਸਾਡਾ ਪਹਿਲਾ ਏਮ ਹੀ ਇਹ ਸੀ ਵੀ ਇਹਨਾਂ ਨੂੰ ਸਹੁੰ ਚੁਕਾ ਕੇ ਇਹਨਾਂ ਦੀ ਮੈਂਬਰਸ਼ਿਪ ਸਿਕਿਉਰ ਕੀਤੀ ਜਾਵੇ। ਬਸ ਹੁਣ ਅਸੀਂ ਮੈਂਬਰਸ਼ਿਪ ਸਿਕਿਉਰ ਕਰਨ ਤੋਂ ਬਾਅਦ ਇਹਨਾਂ ਨੂੰ ਅਪੀਲ ਕਰਾਂਗੇ ਸਰਕਾਰ ਨੂੰ ਵੀ ਇਹਨਾਂ ਦੀ NSA cancel ਕੀਤੀ ਜਾਵੇ ਤੇ ਇਹਨਾਂ ਨੂੰ ਬਾਹਰ ਕੱਢਿਆ ਜਾਵੇ ਛੇਤੀ ਤੋਂ ਛੇਤੀ।